ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਇਹਨੂੰ ਦਿੰਦੇ ਆ ਖੀਰ ਨਾਲ ਪੂਰੀਆਂ।
ਬਾਈ, ਕਿੰਨੇ ਦਾ ਪਾਪੜ? 10 ਰੁਪਏ ਦੋ। ਦੋ, ਦੋ ਦੇ ਦੋ। ਲੈ ਆ 10 ਰੁਪਏ।
ਸੌਸ और डालो।
ਸੌਸ ਨੂੰ ਹੋਰ ਇੱਥੇ। ਇਹ ਦੂਜੀ ਸੌਸ ਹੁੰਦੀ ਹੈ ਨਾ, ਮਿੱਠੀ ਸੌਸ। ਚਲੋ, ਚਲੋ, ਚਲੋ।
ਤੁਹਾਡੇ ਕੋਲੇ ਦੋ ਹੀ ਕੰਮ ਆ, ਇੱਕ ਵਲੌਗ ਬਣਾਉਣਾ ਤੇ ਦੂਜਾ ਖਾਣਾ। ਗਲੀ 'ਚ ਕਿਸੇ ਨੂੰ ਨਹੀਂ ਲੰਘਣ ਦਿੰਦੇ। ਆ ਵੇਖ ਲਾ, ਹੁਣ ਆ ਗਈ ਨਾ, ਉਹਨੇ ਸੌਸ ਲਾ ਕੇ ਦੇਤੀ, ਅਜੇ ਕਹਿੰਦੀ ਆ ਹੋਰ ਲਾ ਦੇ। ਦੂਹਰੀ ਵਾਰ ਸੌਸ ਲਵਾ ਲਈ। ਪੰਜਾਂ ਦਾ ਪਾਪੜ ਲਿਆ ਤੂੰ, ਸੱਤਾਂ ਦੀ ਤੋਂ ਸੌਸ ਲਵਾ ਲਈ। ਉਹ ਬਿੱਜੂ ਆਇਆ, ਤੂੰ ਹੀ ਵੇਖ ਲਾ, ਤੈਨੂੰ ਪਤਾ ਸੌਸ ਕਿਉਂ ਲਾ ਲਾ ਖਾਂਦੀ ਆ? ਕਾਹਦੇ ਵਾਸਤੇ ਹੁੰਦੀ ਆ ਸੌਸ? ਮਤਲਬ ਕਿ ਇਮਲੀ ਕੀ ਕੰਮ ਕਰਦੀ ਆ ਉਹ?